ਸੋ ਭੂਚਾਲ ਦੇ ਨਾਲ ਇੱਕ ਵਾਰ ਫਿਰ ਧਰਤੀ ਕੰਬ ਉੱਠੀ। ਦੱਸ ਦਈਏ ਕਿ ਕਈ ਰਾਜਾਂ ਦੇ ਵਿੱਚ ਤਬਾਹੀ ਦੀ ਆਸ਼ੰਕਾ ਵੀ ਦੱਸੀ ਜਾ ਰਹੀ ਹੈ। ਭਿਆਨਕ ਭੂਚਾਲ ਆਉਂਦਾ ਹੈ, ਲੋਕ ਘਰਾਂ ਦੇ ਵਿੱਚੋਂ ਬਾਹਰ ਨਿਕਲਦੇ ਨੇ। ਤੀਬਰਤਾ ਦੀ ਜੇਕਰ ਗੱਲ ਕਰੀਏ ਤਾਂ ਇਸ ਭੂਚਾਲ ਦੀ ਤੀਬਰਤਾ ਹੈ 6.1 ਦੱਸੀ ਜਾ ਰਹੀ ਹੈ। ਤੁਰਕੀ ਦੇ ਪੱਛਮੀ ਹਿੱਸੇ ਦੇ ਵਿੱਚ ਇਹ ਭੂਚਾਲ ਆਉਂਦਾ ਹੈ। ਭੂਚਾਲ ਇੰਨਾ ਸ਼ਕਤੀਸ਼ਾਲੀ ਸੀ, ਤੁਰਕੀ ਦੇ ਕਈ ਰਾਜਾਂ ਦੇ ਵਿੱਚ ਜਿਹੜਾ ਗਗਨਚੁੰਬੀ ਇਮਾਰਤਾਂ ਵੀ ਹਿੱਲਣ ਲੱਗੀਆਂ। ਭਾਰੀ ਨੁਕਸਾਨ ਦੀ ਆਸ਼ੰਕਾ ਵੀ ਦੱਸੀ ਜਾ ਰਹੀ ਹੈ। ਦੱਸ ਦਈਏ ਕਿ ਸਥਾਨਕ ਸਮੇਂ ਦੇ ਮੁਤਾਬਕ 7:53 ਮਿੰਟ ਤੇ ਇਹ ਜਿਹੜਾ ਇਹ ਭੂਚਾਲ ਆਇਆ ਸੀ, ਜੋ ਕਿ ਤੁਰਕੀ ਦੇ ਸਭ ਤੋਂ ਵੱਡੇ ਸ਼ਹਿਰ ਇਸਤਾਨਬੁਲ ਦੇ ਕਰੀਬ ਸਥਿਤ ਹੈ। ਸਥਾਨਕ ਮੀਡੀਆ ਰਿਪੋਰਟਾਂ ਦੇ ਮੁਤਾਬਕ ਝਟਕੇ ਕਈ ਰਾਜਾਂ ਦੇ ਵਿੱਚ ਵੀ ਮਹਿਸੂਸ ਕੀਤੇ ਗਏ, ਜਿਸ ਨਾਲ ਲੋਕਾਂ ਦੇ ਵਿੱਚ ਦਹਿਸ਼ਤ ਫੈਲ ਗਈ। ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਮਾਰਤਾਂ ਢਹਿ ਢੇਰੀ ਵੀ ਹੋਈਆਂ ਨੇ। ਚਾਰ ਲੋਕਾਂ ਨੂੰ ਸੁਰੱਖਿਅਤ ਉਸ ਇਮਾਰਤ ਵਿੱਚੋਂ ਕੱਢਿਆ ਗਿਆ, ਜਦਕਿ ਦੋ ਲੋਕਾਂ ਨੂੰ ਬਾਹਰ ਕੱਢਣ ਦੇ ਯਤਨ ਲਗਾਤਾਰ ਪੁਲਿਸ ਕਰ ਰਹੀ ਹੈ। ਸੋ ਅਲੱਗ-ਅਲੱਗ ਥਾਵਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਪ੍ਰਾਂਤਾਂ ਦੇ ਵਿੱਚ ਜਿਹੜਾ ਮਕਾਨ ਢਹਿਣ ਦੀ ਖਬਰ ਵੀ ਦੱਸੀ ਜਾ ਰਹੀ ਹੈ। ਇੱਕ ਮਸਜਿਦ ਦੀ ਮੀਨਾਰ ਤੱਕ ਡਿੱਗ ਗਈ। ਤੁਰਕੀ ਦੀ ਆਪਦਾ ਅਤੇ ਆਪਾਤ ਪ੍ਰਬੰਧਨ ਏਜੰਸੀ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਮੁੱਖ ਝਟਕੇ ਤੋਂ ਬਾਅਦ ਕਈ ਆਫਟਰ ਸ਼ੌਕਸ ਵੀ ਆਏ ਨੇ, ਜਿਸ ਨਾਲ ਜੇਕਰ ਗੱਲ ਕਰੀਏ ਉਸ ਦੀ ਤੀਬਰਤਾ 4.6 ਦੱਸੀ ਜਾ ਰਹੀ ਹੈ। ਏਜੰਸੀ ਦੇ ਮੁਤਾਬਕ ਸੂਤਰਾਂ ਤੋਂ ਜਿਹੜੀ ਜਾਣਕਾਰੀ ਹਾਸਲ ਹੋਈ ਹੈ, ਉਸ ਮੁਤਾਬਕ ਹਾਦਸਾਗ੍ਰਸਤ ਇਮਾਰਤਾਂ ਵਿੱਚ ਨਾ ਜਾਣ ਦੀ ਅਪੀਲ ਕੀਤੀ ਗਈ ਹੈ। ਤੁਰਕੀ ਦੇ ਵਿੱਚ ਜੇਕਰ ਗੱਲ ਕਰੀਏ, 2023 ਦੇ ਵਿੱਚ ਆਏ 7.8 ਤੀਬਰਤਾ ਦੇ ਭੂਚਾਲ ਦੇ ਵਿੱਚ 53,000 ਤੋਂ ਜ਼ਿਆਦਾ ਲੋਕਾਂ ਦੀ ਮੌਤ ਹੋਈ ਸੀ। ਜੀ ਹਾਂ, 53,000 ਤੋਂ ਜ਼ਿਆਦਾ ਲੋਕਾਂ ਦੀ 2023 ਦੇ ਵਿੱਚ ਜਿਹੜਾ ਭੂਚਾਲ ਆਇਆ ਸੀ 7.8 ਤੀਬਰਤਾ ਦਾ, ਉਸ ਵਿੱਚ ਇੰਨੇ ਲੋਕਾਂ ਦੀ ਮੌਤ ਹੋਈ ਸੀ ਅਤੇ 11 ਪ੍ਰਾਂਤਾਂ ਦੇ ਵਿੱਚ ਲੱਖਾਂ ਇਮਾਰਤਾਂ ਨੇ ਜਿਹੜੀਆਂ ਢਹਿ ਢੇਰੀ ਹੋ ਗਈਆਂ ਸਨ। ਸੋ ਤੁਰਕੀ ਦੇ ਉੱਤਰ ਪੱਛਮੀ ਹਿੱਸੇ ਦੇ ਵਿੱਚ ਜੇਕਰ ਗੱਲ ਕਰੀਏ, ਭੂਚਾਲ ਨੇ ਕਈ ਰਿਹਾਇਸ਼ੀ ਇਮਾਰਤਾਂ ਨੂੰ ਢਹਿ ਢੇਰੀ ਕਰ ਦਿੱਤਾ ਹੈ। ਝਟਕੇ ਕਰੀਬ 20 ਮਿੰਟ ਤੱਕ ਮਹਿਸੂਸ ਕੀਤੇ ਗਏ। ਆਫਟਰ ਸ਼ੌਕਸ ਵੀ ਉੱਥੇ ਮਹਿਸੂਸ ਕੀਤੇ ਗਏ, ਜਿਸ ਨਾਲ ਲੋਕਾਂ ਦੇ ਵਿੱਚ ਭਾਰੀ ਦਹਿਸ਼ਤ ਫੈਲ ਗਈ ਅਤੇ ਇਲਾਕਿਆਂ ਦੇ ਵਿੱਚ ਇਹਤਿਆਤ ਵਜੋਂ ਜਿਹੜੀ ਪ੍ਰਾਕਿਰਤਿਕ ਗੈਸ, ਯਾਨੀ ਕਿ ਕੁਦਰਤੀ ਗੈਸ ਆਪੂਰਤੀ ਹੈ, ਉਹਦੀ ਬੰਦ ਕਰ ਦਿੱਤੀ ਗਈ ਹੈ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅੱਗ ਜਾਂ ਵਿਸਫੋਟ ਦੀ ਆਸ਼ੰਕਾ ਟਾਲੀ ਜਾ ਸਕੇ। ਰਾਹਤ ਅਤੇ ਬਚਾਅ ਕਾਰਜ ਦਲ ਮਲਬੇ ਦੇ ਵਿੱਚ ਫਸੇ ਲੋਕਾਂ ਨੂੰ ਕੱਢਣ ਦੀ ਲਗਾਤਾਰ ਕੋਸ਼ਿਸ਼ ਕਰ ਰਹੇ ਨੇ। ਕਈ ਥਾਵਾਂ ਤੇ ਬਿਜਲੀ ਆਪੂਰਤੀ ਵੀ ਹੈ ਜਿਹੜੀ ਕੀਤੀ ਗਈ ਹੈ। ਜ਼ਖਮੀ ਲੋਕਾਂ ਨੂੰ ਨਜ਼ਦੀਕੀ ਹਸਪਤਾਲਾਂ 'ਚ ਭਰਤੀ ਕਰਵਾਇਆ ਗਿਆ ਹੈ, ਜਦਕਿ ਐਮਰਜੈਂਸੀ ਸੇਵਾਵਾਂ ਦੇ ਲਈ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ। Bureau report, Ludhiana live.